ramgarhia ਅਕਾਲ ਜਥੇਬੰਦੀ ਦੇ ਕੌਮੀ ਕਨਵੀਨਰ ਹਰਜੀਤ ਸਿੰਘ ramgarhia ਨੇ ਹੰਕਾਰੀ ਮੰਤਰੀ laljit singh bhullar ਦੇ ਖਿਲਾਫ ਲੋਕ ਸਭਾ ਹਲਕਾ khadur sahib ਅੰਦਰ ਮੁਹਿੰਮ ਚਲਾਈ ਸੀ। ਪਿਛਲੇ ਕਈ ਦਿਨਾਂ ਤੋਂ ramgarhia ਕੌਮ ਦਾ ਇਤਿਹਾਸਿਕ ਪਿੰਡ ਸੂਰ ਸਿੰਘ ਵਿਖੇ ਕੌਮ ਨੂੰ ਆਪਣੀ ਦਸਤਾਰ ਉਤਾਰ ਕੇ ਸਮੁੱਚੇ ਲੋਕ ਸਭਾ ਹਲਕਾ khadur sahib ਦੇ ਵੋਟਰਾਂ ਨੂੰ ਬੇਨਤੀ ਕੀਤੀ ਹੈ ਕਿ ਇਸ ਮੰਤਰੀ ਦਾ ਹੰਕਾਰ ਤੋੜ ਦਿਓ। ਪੰਜ ਨੂੰ ramgarhia bunga amritsar ਸਾਹਿਬ ਵਿਖੇ ਦਸਤਾਰ ਸਜਾਉਣਗੇ। ਇਸ ਮੌਕੇ ਉੱਤੇ ਸੂਬਾ ਚੇਅਰਮੈਨ ਜਗਜੀਤ ਸਿੰਘ ਸੱਗੂ ਸਮੇਤ ਸੂਬਾ ਆਗੂ ਸਹਿਬਾਨ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਸਨ।
ramgarhia ਭਾਈਚਾਰੇ ਨੂੰ, ਲੋਕ ਸਭਾ ਹਲਕਾ khadur sahib ਦੇ ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਜੂਨ ਨੂੰ ਹੰਕਾਰੀ ਮੰਤਰੀ ਦਾ ਹੰਕਾਰ ਤੋੜੋ, ਤਾਂ ਆਪਾਂ ਚਾਰ ਤਰੀਕ ਨੂੰ ਉਸਦੇ ਹਾਰ ਉਪਰੰਤ ਸਮੁੱਚਾ ਭਾਈਚਾਰਾ ਇੱਕ ਉਹਨਾਂ ਹਾਰ ਦਾ ਜਸ਼ਨ ਮਨਾਵੇ। ਮੈਂ ਆਪਣੇ ਕੌਮੀ ਕਨਵੀਨਰ ਹੋਣ ਦੇ ਨਾਤੇ ਅੱਜ ਭਰੀ ਸੰਗਤ ਦੇ ਵਿੱਚ ਮੇਰੇ ਵੱਡੇ ਭਰਾ ਸਰਦਾਰ ਜਗਜੀਤ ਸਿੰਘ ਸੱਗੂ, ਜੋ ਕਿ ਚੇਅਰਮੈਨ ਨੇ ਪੰਜਾਬ ਦੇ, ਤੇ ਸੂਬਾ ਪ੍ਰਧਾਨ ਬਲਵਿੰਦਰ ਸਿੰਘ ਕਲਸੀ, ਸਾਡੀਆਂ ਸੱਜੀਆਂ ਖੱਬੀਆਂ ਬਾਹਾਂ, ਸਮੁੱਚੇ ਭਾਈਚਾਰਾ ਸਮੁੱਚੇ ਪੰਜਾਬ ਤੋਂ ਆਇਆ। ਅੱਜ ਅਸੀਂ ਮੈਂ ਇੱਕ ਪ੍ਰਣ ਕਰਦਾ ਕਿ ਇੱਕ ਤਰੀਕ ਨੂੰ ਭਰਾਵੋ, khadur sahib ਦੇ ਵਸਨੀਕੋ, laljit bhullar ਦਾ ਹੰਕਾਰ ਤੋੜ ਦਿਓ। ਮੈਂ ਤੁਹਾਡੇ ਸਾਹਮਣੇ ਮੈਂ ਇੱਕ ਵਾਅਦਾ ਕਰਦਾ ਕਿ ਜਿਸ ਦਿਨ laljit bhullar ਹਾਰੇਗਾ, ਮੈਂ ਉਸ ਦਿਨ ਆਪਣੇ ਸਿਰ ਤੇ ਦਸਤਾਰ ਸਜਾਵਾਂਗਾ। ਓਨੇ ਦਿਨ ਮੈਂ ਆਪਣੇ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਆਪਣੀ ਪੱਗ ਦਾ ਸਵਾਲ ਹੈ। ਮੈਂ ਅੱਜ ਸੁਰ ਸਿੰਘ ਪਿੰਡ ਤੋਂ ਆਪਣਾ ਇੱਕ ਪਰਨਾ ਬੰਨ੍ਹ ਕੇ ਸੰਗਰੂਰ ਵੱਲ ਜਾ ਰਿਹਾ ਕਿ ਚਾਰ ਤਰੀਕ ਨੂੰ laljit bhullar ਨੂੰ ਹਰਾਓ, ਤਾਂ ਕਿ ਮੈਂ ramgarhia ਬੁੰਗਾ ਤੇ ਜਾ ਕੇ ਦੁਬਾਰਾ ਆਪਣੇ ਸਿਰ ਤੇ ਦਸਤਾਰ ਸਜਾ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਜਿਵੇਂ ਪਿਛਲੇ ਦਿਨੀ ਜੋ ਹੰਕਾਰੀ ਮੰਤਰੀ laljit bhullar, ਜਿਹਨੇ ਸਾਡੇ ਸਮਾਜ ਵਾਸਤੇ ਭੱਦੀ ਸ਼ਬਦਾਵਲੀ ਵਰਤੀ, ਉਸ ਦੇ ਸਬੰਧ ਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਅਸੀਂ ਪੂਰੇ khadur sahib ਹਲਕਾ, ਵਿਧਾਨ ਸਭਾ ਹਲਕਾ ਔਰ ਪੂਰੀਆਂ ਨੌ ਕੰਸਟੀਚੁਐਂਸੀਆਂ ਜਿਹੜੀਆਂ ਨੇ, ਉੱਥੇ ਜਾ ਕੇ ਆਪਣੇ ਭਾਈਚਾਰੇ ਨੂੰ ਲਾਮਬੰਦ ਕੀਤਾ ਔਰ ਦੱਸਿਆ। ਉਹਨਾਂ ਵੱਲੋਂ ਪੂਰਨ ਵਿਸ਼ਵਾਸ ਮਿਲਿਆ। ਅੱਜ ਜਿਵੇਂ ਸਾਡੇ ਕਨਵੀਨਰ ਹਰਜੀਤ ਸਿੰਘ ramgarhia ਜੀ ਨੇ ਆਪ ਦੀ ਦਸਤਾਰ ਜੋ ਕਿ ਅੱਜ ਇੱਥੇ ਉਤਾਰ ਕੇ ਇਹ ਪ੍ਰਣ ਲਿਆ ਵੀ ਇੱਕ ਤਰੀਕ ਨੂੰ ਜੋ ਵੋਟਾਂ ਜਿਹੜੀਆਂ ਪੈਣੀਆਂ ਨੇ, ਸਮਾਜ ਉਸ ਦਾ ਸਬੂਤ ਦੇਵੇ ਔਰ ਚਾਰ ਤਰੀਕ ਨੂੰ ਉਸ ਨੂੰ ਹਰਾ ਕੇ ਪੰਜ ਤਰੀਕ ਨੂੰ ramgarhia bunga amritsar ਦੇ ਵਿਖੇ ਅਸੀਂ ਖੁਸ਼ੀ ਦਾ ਜਸ਼ਨ ਮਨਾਈਏ ਔਰ ਅੱਗੇ ਤੋਂ ਕੋਈ ਇਹੋ ਜਿਹੀ ਘਿਨਾਉਣੀ ਹਰਕਤ ਨਾ ਕਰੇ ਔਰ ਇਸ ਚੀਜ਼ ਤੋਂ ਸਮਝ ਲੈਣ ਕਿ ramgarhia ਭਾਈਚਾਰਾ ਜੋ ਕਿ ਹੈ ਬਿਲਕੁਲ ਇਕਜੁੱਟ ਹੈ ਔਰ ਇਕਮੁੱਠ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕੌਮੀ ਕਨਵੀਨਰ ramgarhia ਅਕਾਲ ਜਥੇਬੰਦੀ ਦੇ ਕੌਮੀ ਕਨਵੀਨਰ ਸਰਦਾਰ ਹਰਜੀਤ ਸਿੰਘ ramgarhia ਜੀ ਵੱਲੋਂ ਇੱਕ ਪ੍ਰਣ ਕੀਤਾ ਗਿਆ ਕਿ ਸਮੁੱਚੇ ਸਮਾਜ ਨੂੰ ਇੱਕ ਅਪੀਲ, ਇੱਕ ਬੇਨਤੀ ਕੀਤੀ ਗਈ ਆ ਕਿ ਸਮੁੱਚਾ ਓਬੀਸੀ ਸਮਾਜ, ਸਮੁੱਚਾ ramgarhia ਸਮਾਜ ਇਸ ਹੰਕਾਰੀ ਰਾਜੇ ਵਜ਼ੀਰ ਦਾ ਹੰਕਾਰ ਤੋੜ ਦੇਵੇ ਔਰ ਉਸ ਉਪਰੰਤ ਜਦੋਂ ਇਹ ਵਜ਼ੀਰ ਹਾਰੇਗਾ, ਇਹਦਾ ਹੰਕਾਰ ਟੁੱਟੇਗਾ ਤੇ ਚਾਰ ਤਰੀਕ ਵਾਲੇ ਦਿਨ ਅਸੀਂ ਖੁਸ਼ੀਆਂ ਮਨਾਵਾਂਗੇ। ਉਸ ਉਪਰੰਤ ਪੰਜ ਤਰੀਕ ਨੂੰ ਬੁੰਗਾ ramgarhia ਵਿਖੇ ਸਮੁੱਚੀ ramgarhia ਅਕਾਲ ਜਥੇਬੰਦੀ ਇਕੱਤਰ ਹੋਏਗੀ, ਜਿੱਥੇ ਸਾਡੇ ਕੌਮੀ ਕਨਵੀਨਰ ਸਰਦਾਰ ਹਰਜੀਤ ਸਿੰਘ ramgarhia ਜੀ ਦਸਤਾਰ ਸਜਾਉਣਗੇ। ਤੇ ਦੋਸਤੋ, ਹੁਣ ਇਹ ਸਾਡੀ ਪੱਗ ਦਾ ਵਿਸ਼ਾ ਆ, ਆਪਾਂ ਆਪਣੀ ਪੱਗ ਨੀਵੀਂ ਨਹੀਂ ਹੋਣ ਦੇਣੀ, ਇਸ ਹੰਕਾਰੀ ਦਾ ਹੰਕਾਰ ਤੋੜਨਾ ਤੇ ਆਪਣੇ ਕੌਮੀ ਕਨਵੀਨਰ ਸਰਦਾਰ ਹਰਜੀਤ ਸਿੰਘ ramgarhia ਜੀ ਦਾ ਜਿੱਥੇ ਮਾਨ ਸਨਮਾਨ ਵਧਾਉਣਾ, ਉਹਦੇ ਨਾਲ ਅੱਜ ਸਮੁੱਚੇ ਪੰਜਾਬ 'ਚ ਇੱਕ ਮੈਸੇਜ ਜਾਣਾ ਚਾਹੀਦਾ ਕਿ ramgarhia ਕੌਮ ਇੱਕ ਜਗ੍ਹਾ ਤੇ ਇੱਕ ਮਿੱਕ ਖੜੀ ਆ ਔਰ ਕਿਸੇ ਦਾ ਵੀ ਅਸੀਂ ਹੰਕਾਰ ਤੋੜਨ ਦੀ ਕਪੈਸਿਟੀ ਰੱਖਦੇ ਆ। ਫਿਊਚਰ ਦੇ ਵਿੱਚ ਕੋਈ ਵੀ ਬੰਦਾ ਇਹੋ ਜਿਹੀ ਗਲਤੀ ਨਾ ਕਰ ਸਕੇ। ਅੱਜ ਇਹੋ ਜਿਹਾ ਮੈਸੇਜ ਛੱਡਣ ਦਾ ਸਮਾਂ ਆ ਗਿਆ। ਮੈਂ ਅਪੀਲ ਕਰਾਂਗਾ ਸਮੁੱਚਾ ਓਬੀਸੀ ਸਮਾਜ, ਸਮੁੱਚਾ ਐਸਸੀ ਸਮਾਜ ਇਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰ ਦੇਵੇ ਤੇ aam aadmi party ਦੀਆਂ ਅੱਖਾਂ ਖੁੱਲ ਜਾਣ ਕਿ ਕਿਸ ਤਰ੍ਹਾਂ ਕਿਸੇ ਕੌਮ ਦੇ ਪ੍ਰਤੀ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ramgarhia ਅਕਾਲ ਜਥੇਬੰਦੀ ਦੇ ਸਮੁੱਚੇ ਪੰਜਾਬ ਦੇ ਇਕੱਠ ਵਿੱਚ ਜੋ ਬਾਈ ਹਰਜੀਤ ਸਿੰਘ ਜੀ ਸਾਡੇ ਕੌਮੀ ਕਨਵੀਨਰ ਜੀ ਨੇ ਪ੍ਰਣ ਲਿਆ, ਅਸੀਂ ਵਿਸ਼ਵਾਸ ਦਿਵਾਉਣੇ ਆ ਕਿ ਤੁਹਾਡਾ ਜਿਹੜਾ ਉਹ ਪ੍ਰਣ ਹੈ ਉਹਨੂੰ ਸਿਰੇ ਲਾਵਾਂਗੇ ਔਰ ਤੁਹਾਡੀ ਪੱਗ ਹੈ ਜਿਹੜੀ ਉਹਦਾ ਜਿਹੜਾ ਸਤਿਕਾਰ ਹੈ ਉਹ ਸਦਾ ਲਈ ਬਹਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।